ਕੇਸਾਧਾਰੀ ਹਿੰਦੂ ਨੇ, ਉਹਨਾਂ ਨੂੰ ਸਾਡੇ ਇਤਿਹਾਸ ਤੋਂ ਸਿੱਖਿਆ ਲੈਣੀ ਚਾਹੀਦੀ। ਉਹ ਤੁਸੀਂ ਤੇ ਸਾਢੇ ਨੌ ਸਦੀਆਂ ਨਹੀਂ ਜਾਗਦੇ ਕਿ ਸੋਮਨਾਥ ਦਾ ਮੰਦਿਰ ਫਿਰ ਨਵੇਂ ਸਿਰੇ ਤੋਂ ਉਸਾਰਨਾ ਸ਼ੁਰੂ ਕਰ ਦਈਏ। ਸਾਡੇ ਬਜ਼ੁਰਗ ਤੇ ਨੌ ਮਹੀਨੇ ਨਹੀਂ ਕੱਢਦੇ। ਫਰਵਰੀ ਚ ਆਇਆ ਅਹਿਮਦ ਸ਼ਾਹ ਅਬਦਾਲੀ ਨੇ, ਨਵੰਬਰ ਮਹੀਨੇ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਨੇ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਨਵੇਂ ਸਿਰੇ ਤੋਂ ਉਸਾਰਨਾ ਸ਼ੁਰੂ ਕੀਤਾ। ਸਤਿਕਾਰਯੋਗ ਸਾਧ ਸੰਗਤ, ਸਮੁੱਚੀ ਕੌਮ ਹਰਿਮੰਦਰ ਸਾਹਿਬ ਦੀ ਸੇਵਾ ਸੁਰ ਸਿੰਘ ਦੇ ਰਹਿਣ ਵਾਲੇ ਭਾਈ ਦੇਸ ਰਾਜ ਮਿਸਤਰੀ ਨੂੰ ਸੌਂਪ ਕੇ ਅਕਾਲੀ ਛਾਉਣੀ ਅੰਦਰ ਇਕੱਠੀ ਹੋਈ। ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਜਕਾਰਿਆਂ ਦੀ ਗੂੰਜ ਪਾ ਕੇ ਆਪਣੇ ਬਹਾਦਰ ਨਾਲ ਲੈ ਕੇ ਸਰਹਿੰਦ ਫਗਵਾੜੇ ਦਾ ਹਾਕਮ ਲక్ష్ਮੀ ਨਰਾਇਣ, ਮਲੇਰ ਕੋਟਲਾ ਨਵਾਬ ਭੀਖਨ ਖਾਨ, ਜਿਨ੍ਹਾਂ ਨੇ ਵੱਡੇ ਘੱਲੂਘਾਰੇ ਅੰਦਰ ਸਾਡੇ ਮਾਸੂਮ ਬੱਚਿਆਂ ਦੇ ਖੂਨ ਨਾਲ ਆਪਣੀ ਤਲਵਾਰ ਦਾ ਮੂੰਹ ਧੋਤਾ ਸੀ ਔਰ ਉਹਨਾਂ ਦੀ ਸਤਾਈ ਕਰਨ ਵਾਸਤੇ ਤੁਰਿਆ। ਇਤਿਹਾਸ ਕਹਿੰਦਾ ਬਿਆਸ ਦਰਿਆ ਪਾਰ ਕੀਤਾ ਗਿਆ, ਦੁਆਬੇ ਦੀ ਧਰਤੀ ਵਿੱਚ ਲੰਘਦੇ ਆ ਕੌਮ ਦਾ ਜਥੇਦਾਰ ਜਦੋਂ ਸਤਲੁਜ ਦਰਿਆ ਦੇ ਕਿਨਾਰੇ ਉੱਤੇ ਆਇਆ, ਉਹਨੇ ਆਪਣੇ ਘੋੜੇ ਦੀਆਂ ਵਾਗਾਂ ਖਿੱਚ ਲਈਆਂ। ਸਤਿਕਾਰਯੋਗ ਸਾਧ ਸੰਗਤ, ਜਿਹੜੇ ਸਿਪਾਹੀ ਨਾਲ ਆ ਰਹੇ ਸਨ ਮੇਰੇ ਕੌਮ ਦੇ ਜਥੇਦਾਰ ਦੇ, ਉਹਨਾਂ ਆਵਾਜ਼ ਦੇ ਕੇ ਆਖਿਆ, ਜਥੇਦਾਰ ਜੀ, ਕੀ ਸਤਲੁਜ ਦਰਿਆ ਵਿੱਚ ਪਾਣੀ ਦਾ ਚੜ੍ਹਾਅ ਆਇਆ? ਅਸੀਂ ਆਪਣਾ ਰਾਕੀ ਕਿਉਂ ਰੋਕ ਲਿਆ? ਸਤਲੁਜ ਦਰਿਆ ਪਾਰ ਕਰਨ ਤੋਂ ਰੁਕ ਕਿਉਂ ਗਏ? ਕੌਮ ਦੇ ਜਥੇਦਾਰ ਨੇ ਆਵਾਜ਼ ਦੇ ਕੇ ਆਖਿਆ, ਉਹ ਭਰਾਓ, ਸਤਲੁਜ ਦਰਿਆ ਵਿੱਚ ਕੋਈ ਪਾਣੀ ਦਾ ਹੜ੍ਹ ਨਹੀਂ ਆਇਆ, ਫਿਰ ਕਿਹਾ ਰਾਕੀ ਕਿਉਂ ਰੋਕ ਲਿਆ? ਤੇ ਜਥੇਦਾਰ ਨੇ ਆਵਾਜ਼ ਦੇ ਕੇ ਆਖਿਆ, ਸਿੰਘੋ, ਜਦੋਂ ਅਸੀਂ ਸਤਲੁਜ ਦਰਿਆ ਪਾਰ ਕਰਾਂਗੇ ਨਾ, ਜਿਹੜਾ ਸਾਹਮਣੇ ਸ਼ਹਿਰ ਆਵੇਗਾ ਉਸ ਸ਼ਹਿਰ ਦਾ ਨਾਮ ਹੈ ਕੋਟਲਾ, ਮਲੇਰ ਕੋਟਲਾ। ਮਲੇਰ ਕੋਟਲੇ ਦੇ ਬੜੇ ਪਰਉਪਕਾਰ ਨੇ ਸਾਡੇ ਉੱਤੇ। ਮੈਂ ਅਰਜ਼ ਕਰਦੇ ਹਾਂ, ਜਦੋਂ ਸਰਹਿੰਦ ਦਾ ਨਵਾਬ ਵਜ਼ੀਰ ਖਾਨ ਇਹ ਗੱਲ ਕਹਿ ਰਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੂੰ ਕਿ ਦੀਵਾਰ ਅੰਦਰ ਚਿਣ ਕੇ ਤੁਹਾਨੂੰ ਕਤਲ ਕਰ ਦਿੱਤਾ ਜਾਏਗਾ, ਮਲੇਰ ਕੋਟਲੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਉਹਨੇ ਕਿਹਾ, ਤੇਰੇ ਦੋ ਭਰਾ ਕਤਲ ਕੀਤੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਦੇ ਦੋ ਪੁੱਤਰ ਕਤਲ ਕਰਕੇ ਆਪਣੇ ਭਰਾਵਾਂ ਦਾ ਬਦਲਾ ਲੈ ਲੈ। ਯਾਦ ਰੱਖਿਆ ਜੇ, ਉਸ ਮਰਦ ਨੇ ਆਵਾਜ਼ ਦੇ ਕੇ ਆਖਿਆ ਸੀ, ਵਜ਼ੀਰ ਖਾਨ, ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਉੱਤੇ ਆਪਣੀ ਤਲਵਾਰ ਦਾ ਵਾਰ ਕਰਾਂ। ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਸਾਹਮਣੇ ਆਵੇ, ਮੈਂ ਹੱਥ ਅੰਦਰ ਤਲਵਾਰ ਲੈ ਕੇ ਲੜਾਂਗਾ, ਉਹਦਾ ਮੁਕਾਬਲਾ ਕਰਾਂਗਾ। ਇਜਾਜ਼ਤ ਨਹੀਂ ਦਿੰਦੀ ਸ਼ਰ੍ਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਉੱਤੇ ਤਲਵਾਰ ਚਲਾਈ ਜਾਏ। ਹਾ ਦਾ ਨਾਰਾ ਮਾਰ ਕੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਉੱਠ ਕੇ ਆ ਗਿਆ। ਸੱਠ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਸਰਦਾਰਾਂ ਨੇ ਮਲੇਰ ਕੋਟਲੇ ਉੱਤੇ ਆਪਣੀ ਤਲਵਾਰ ਨਾ ਚਲਾਈ, ਮਲੇਰ ਕੋਟਲੇ ਸ਼ਹਿਰ ਨੂੰ ਉਜਾੜਿਆ ਨਾ। ਉਹਨੇ ਆਵਾਜ਼ ਦੇ ਕੇ ਆਖਿਆ, ਉਹ ਸਿੰਘੋ, ਜੇ ਅਸੀਂ ਸ਼ੇਰ ਮੁਹੰਮਦ ਖਾਨ ਦੀ ਹਮਦਰਦੀ ਨੂੰ ਆਪਣੇ ਸੀਨੇ ਵਿੱਚ ਥਾਂ ਦੇਣਾ ਜਾਣਦੇ ਹਾਂ, ਤੇ ਇਸੇ ਹੀ ਮਲੇਰ ਕੋਟਲੇ ਨਵਾਬ ਭੀਖਨ ਖਾਨ ਨੇ ਵੱਡੇ ਘੱਲੂਘਾਰੇ ਅੰਦਰ ਸਾਡੇ ਮਾਸੂਮ ਬੱਚਿਆਂ ਉੱਤੇ ਆਪਣੀ ਤਲਵਾਰ ਚਲਾ ਕੇ ਉਹਨਾਂ ਨੂੰ ਕਤਲ ਕੀਤਾ ਹੈ। ਅਸੀਂ ਉਹ ਬਾਹਾਂ ਛਾਂਗ ਕੇ ਧਰਤੀ ਉੱਤੇ ਸੁੱਟ ਦੇਣਾ ਵੀ ਜਾਣਦੇ ਹਾਂ। ਸਾਹਮਣੇ ਮਲੇਰਕੋਟਲਾ ਨਜ਼ਰ ਆਏਗਾ, ਭੀਖਨ ਖਾਂ ਉੱਤੇ ਹਮਲਾ ਕੀਤਾ ਜਾਏਗਾ। ਉਹਦੇ ਤੋਂ ਬਾਅਦ ਇਹਨਾਂ ਸ਼ਹਿਰਾਂ ਨੂੰ ਸਰ ਕਰਦੇ ਆ ਔਰ ਖਾਲਸਾ ਪੰਥ ਸਰਹਿੰਦ ਵੱਲੇ ਵਧੇਗਾ। ਜਕਾਰੇ ਦੀ ਗੂੰਜ ਪਈ ਤੇ ਸਭ ਤੋਂ ਪਹਿਲਾਂ ਕੌਮ ਦਾ ਜਥੇਦਾਰ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ, ਉਹਨੇ ਆਪਣਾ ਘੋੜਾ ਸਤਲੁਜ ਦਰਿਆ ਵਿੱਚ ਠੇਲਿਆ। ਅੱਗੇ ਅੱਗੇ ਕੌਮ ਦਾ ਜਥੇਦਾਰ ਜਾ ਰਿਹਾ ਸੀ, ਪਿੱਛੇ ਪਿੱਛੇ ਕੌਮ ਜਾ ਰਹੀ ਸੀ। ਸਤਲੁਜ ਦਰਿਆ ਪਾਰ ਕੀਤਾ, ਸਾਹਮਣੇ ਮਲੇਰਕੋਟਲਾ ਨਜ਼ਰ ਆਇਆ। ਕਿਸੇ ਨੇ ਜਾ ਕੇ ਭੀਖਨ ਖਾਨ ਨੂੰ ਆਖਿਆ, ਭੀਖਨ ਖਾਨ, ਜਿਹੜਾ ਖਾਲਸਾ ਪੰਥ ਹੈ ਕਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਅੰਦਰ ਇਹਨਾਂ ਸ਼ਹਿਰਾਂ ਦੀ ਤਰਫ ਵਧਿਆ ਸੀ, ਅੱਜ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਥੱਲੇ ਵਧ ਰਿਹਾ। ਬਚਿਆ ਜਾਂਦਾ ਤੇ ਬਚ ਲੈ। ਸਤਿਕਾਰਯੋਗ ਸਾਧ ਸੰਗਤ, ਜਕਾਰਿਆਂ ਦੀ ਪਈ ਗੂੰਜ, ਭੀਖਨ ਖਾਂ ਮੈਦਾਨ ਵਿੱਚ ਆਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਖਾਲਸਾ ਪੰਥ ਨੇ ਪਾਵਨ ਚਰਨਾਂ ਵਿੱਚ ਅਰਜ਼ ਕਰ ਰਿਹਾ। ਸਤਿਕਾਰਯੋਗ ਸਾਧ ਸੰਗਤ, ਵਿਦਵਤਾ ਦੇ ਭੰਡਾਰੇ ਸੁਲਤਾਨੁਲ ਢਾਡੀ, ਢਾਡੀਆਂ ਦੇ ਪਤਾਮਾ, ਢਾਡੀਆਂ ਦੇ ਬਾਬਾ ਬੋਹੜ ਬਾਪੂ ਸੋਹਣ ਸਿੰਘ ਸੀਤਲ ਜੀ ਨੇ ਆਪਣੇ ਹੱਥ ਅੰਦਰ ਕਲਮ ਲੈ ਕੇ ਜ਼ਿਕਰ ਕੀਤਾ। ਮੈਂ ਜਦੋਂ ਬਾਪੂ ਸੀਤਲ ਜੀ ਦੀ ਲਿਖਤ ਪੜ੍ਹਦਾ ਹੈ ਨਾ, ਆਇਓ ਅਨੁਭਵ ਹੁੰਦਾ ਹੈ, ਆਇਓ ਮਹਿਸੂਸ ਹੁੰਦਾ ਹੈ ਕਿ ਜਿਵੇਂ ਬਾਪੂ ਸੀਤਲ ਜੀ ਉਸ ਘਟਨਾ ਨੂੰ ਕੋਲ ਖਲੋ ਕੇ ਆਪਣੀਆਂ ਨਜ਼ਰਾਂ ਨਾਲ ਵੇਖ ਰਹੇ ਹੋਣ। ਕਿੰਨੀ ਕਲਾ ਸਤਿਗੁਰਾਂ ਨੇ ਬਖਸ਼ੀ ਹੋਏਗੀ ਉਹਨਾਂ ਨੂੰ, ਕਿੰਨੀ ਸੋਚ ਦਿੱਤੀ ਹੋਏਗੀ, ਕਿੰਨਾ ਦਿਮਾਗ ਬਖਸ਼ਿਸ਼ ਕੀਤਾ ਹੋਏਗਾ, ਕਿੰਨੀ ਕਲਮ ਅੰਦਰ ਸ਼ਕਤੀ ਦਿੱਤੀ ਹੋਏਗੀ।